ਉਹ ਕੋਠੀ ਤੇਰੀ ਦੇ ਕਾਲੇ ਸ਼ੀਸ਼ੇ ਮਾਰਦੇ ਨੇ ਲਿਸ਼ਕਾਂ, ਕਿਸੇ ਜੱਟੀ ਦੇ ਕੋਕੇ ਦਾ ਪੈ ਗਿਆ ਚਮਕਾਰਾ ਤਾਂ ਟੁੱਟਣਗੇ ਵਾਰੋ ਵਾਰੀ। ਉਹ ਬੁਲਟ ਦੀ ਨੰਬਰ ਪਲੇਟ ਤੇ ਤੇਰਾ ਨਾਂ ਨਹੀਂ ਲਿਖ ਸਕਦੇ, ਉਹ ਸਿਰ ਤੇ ਲੱਦੀ ਹੋਈ ਪੰਡ ਕਰਜ਼ੇ ਦੀ ਭਾਰੀ।
ਮੇਰੀ ਜ਼ਿੰਦਗੀ ਦਾ ਇੱਕ ਹੀ ਸੰਘਰਸ਼ ਆ ਬਾਬਿਓ, ਕਿ ਲੋਕਾਂ ਦੇ ਦਿਮਾਗਾਂ ਨੂੰ ਤੇਜ਼ ਕਰਨਾ। ਮੈਂ ਇੱਕ ਹੀ ਗੱਲ ਸੱਚ ਤੇ ਸਹੀ ਕਹੂੰਗਾ ਵੀ ਹਮੇਸ਼ਾ ਇਨਸਾਨ ਆਪਣੇ ਆਪ ਨੂੰ ਦੇਖ ਕੇ ਚੱਲੇ, ਹਰ ਇੱਕ ਕਦਮ ਦੇਖ ਕੇ ਚੱਲੇ। ਜੇ 8 ਤੋਂ 8 ਤੱਕ ਦਾ ਟਾਈਮ ਮਿਲ ਰਿਹਾ ਤਾਂ ਉਹ 8 ਤੋਂ 8 ਤੱਕ ਦੇ ਟਾਈਮ ਨੂੰ ਸਹੀ ਤਰੀਕੇ ਨਾਲ ਯੂਜ਼ ਕਰੇ ਤੇ ਆਪਦੀ ਕਾਮਯਾਬੀ ਨੂੰ ਹੱਥ ਮਾਰੇ। ਓਕੇ ਬਾਬਿਓ।
ਉਹ ਵੰਗਾਂ ਉਹ ਛਣਕਾਉਂਦੀ ਫਿਰਦੀ, ਸਾਨੂੰ ਮਗਰੋਂ ਲਾਹੁੰਦੀ ਫਿਰਦੀ। ਦਿਲ ਤੋਂ ਯਾਰਾ ਕੀਤਾ ਉਹਦਾ, ਦਿਲ ਸਾਡਾ ਤੜਫਾਉਂਦੀ ਫਿਰਦੀ। ਚੱਲ ਸਾਡਾ ਟਾਈਮ ਵੀ ਆਊਗਾ, ਕਦੇ ਤਾਂ ਰੱਬ ਲਿਆਊਗਾ। ਉਹਨੂੰ ਰਾਹ ਸਮਝਾਇਆ ਸੀ, ਰਾਹ ਸਾਨੂੰ ਹੀ ਉਹ ਪਾਉਂਦੀ ਫਿਰਦੀ। ਵੰਗਾਂ ਉਹ ਛਣਕਾਉਂਦੀ ਫਿਰਦੀ, ਸਾਨੂੰ ਮਗਰੋਂ ਲਾਹੁੰਦੀ ਫਿਰਦੀ। ਦਿਲ ਤੋਂ ਉਹਨੂੰ ਚਾਹ ਬੈਠੇ, ਦਿਲ ਸਾਡਾ ਹੀ ਤੜਫਾਉਂਦੀ ਫਿਰਦੀ। ਉਹ ਤੈਨੂੰ ਕੁੜੀਏ ਚਾਹ ਬੈਠਾ, ਜਿੰਦ ਤੇਰੇ ਨਾਮੇ ਲਾ ਬੈਠਾ। ਉਂਝ ਤਾਂ ਕੁੜੀਏ ਵਿਹਲਾ ਸੀ, ਤੇਰੇ ਪਿੱਛੇ ਧੱਕੇ ਖਾ ਬੈਠਾ। ਅੱਜ ਤੂੰ ਹੀ ਧੱਕੇ ਦੇਖ ਖਵਾਉਂਦੀ ਫਿਰਦੀ, ਵੰਗਾਂ ਉਹ ਛਣਕਾਉਂਦੀ ਫਿਰਦੀ, ਸਾਨੂੰ ਮਗਰੋਂ ਲਾਹੁੰਦੀ ਫਿਰਦੀ। ਦਿਲ ਤੋਂ ਉਹਦਾ ਕਰ ਬੈਠੇ, ਦਿਲ ਸਾਡਾ ਹੀ ਤੜਫਾਉਂਦੀ ਫਿਰਦੀ। ਉਹ 5 ਰੁਪਈਏ ਟੇਕ ਕੇ ਬਾਬਾ ਪੈਰੀਂ ਪੈਨੀ ਆਂ, ਠੀਕ ਨੀ ਮੈਂ ਤਾਂ ਰਹਿੰਦੀ, ਮੈਂ ਤਾਂ ਢਿੱਲੀ ਰਹਿਨੀ ਆਂ। ਕਰ ਦੇ ਕੋਈ ਜਾਦੂ, ਮੇਰਾ ਚੰਦ ਚੜ੍ਹਾ ਦੇ ਤੂੰ।
ਇੰਨਾ ਹੀ ਆ ਬਾਬੇ, ਹੁਣ ਠਹਿਰ ਕੇ ਆਇਓ ਜੀ। ਬਸ ਹੀ ਅੰਦਰੋਂ ਇੱਕ ਆਵਾਜ਼ ਆਈ ਵੀ ਤੂੰ ਲਿਖ ਵੀ ਤੇ ਗਾ ਵੀ। ਬਸ ਮੈਂ ਲੱਗ ਗਿਆ ਟੁੱਟੇ ਭੱਜੇ ਟੱਪੇ ਜੋੜਨ ਬਾਈ, ਜਿਵੇਂ ਲੋਟ ਆਉਂਦਾ, ਮਹਾਰਾਜ ਦੀ ਕਿਰਪਾ, ਕੁਛ ਯਾਰਾਂ ਦੀ ਕਿਰਪਾ, ਜਿਹੜੇ ਸਪੋਰਟ ਕਰਨਗੇ ਉਹਨਾਂ ਦੀ ਕਿਰਪਾ ਬਾਈ। ਇਹ ਸਾਰੀ ਕਹਿੰਦਾ ਮਤਲਬ ਵੀ ਜਿਹੜੇ ਬੰਦੇ ਮੈਨੂੰ ਲਾਈਕ ਫੋਲੋ ਕਰਨਗੇ, ਇਹ ਸਾਰੀ ਉਹਨਾਂ ਦੀ ਕਿਰਪਾ ਹੀ ਹੋਣੀ ਆ। ਬਸ ਮੇਰੀ ਤਾਂ ਇੱਕ ਜ਼ਬਾਨ ਆ ਤੇ ਦਿਮਾਗ ਆ ਥੋੜਾ ਬਹੁਤਾ ਜਿਹੜਾ ਚੱਲੀ ਜਾਂਦਾ ਮੋਟਾ, ਹਨਾ। ਅੱਗੇ ਪ੍ਰਮਾਤਮਾ ਦੀ ਮਿਹਰ ਰਵੇ, ਸੈੱਟ ਰਵਾਂਗੇ, ਕੋਈ ਗੱਲ ਨਹੀਂ, ਮਿਲਦੇ ਰਵਾਂਗੇ ਬਾਬਿਓ। ਅੱਜ ਇੰਨਾ ਹੀ ਆ। ਮੈਂ ਲਾਈਫ 'ਚ ਅੱਗੇ ਵਧੀਆ ਗਾਇਕੀ ਕਰਨਾ ਚਾਹੁੰਦਾ, ਵਧੀਆ ਗਾਇਕੀ ਕਰਨੀ ਚਾਹੁੰਦਾ, ਵਧੀਆ ਕਲਾਕਾਰ ਬਣਨਾ ਚਾਹੁੰਦਾ। ਬਸ ਮਹਾਰਾਜ ਮਿਹਰ ਕਰੇ, ਕੋਈ ਨਹੀਂ, ਜੇ ਜਿਉਂਦੇ ਰਹੇ, ਜਿੰਦ ਮਿਲੀ ਤਾਂ ਜ਼ਰੂਰ ਬਾਬਿਓ ਚੰਗਾ ਕੁਛ ਗਾ ਕੇ ਵਿਖਾਵਾਂਗੇ, ਹਨਾ।
ਪ੍ਰੈਕਟਿਸ ਤਾਂ ਕਿਹੜੀ ਮੈਂ ਕਰਦਾ ਬਾਈ, ਬਸ ਘਰੇ ਮੈਂ ਮਾੜਾ ਮੋਟਾ ਕਰਦਾ ਰਹਿੰਦਾ ਕੰਮ ਧੰਦਾ। ਉਹ ਦਿਲ ਤੇ ਸੱਟਾਂ ਲਾਉਣ ਵਾਲੀਏ, ਸਾਨੂੰ ਤੂੰ ਸਮਝਾਉਣ ਵਾਲੀਏ, ਧੱਕੇ ਖਾਵੇਂਗੀ, ਹਾਏ ਛੱਡ ਕੇ ਤੁਰ ਗਈ ਯਾਰਾਂ ਨੂੰ, ਤੂੰ ਕੱਲੀ ਰਹਿ ਜਾਵੇਂਗੀ। ਹਾਏ ਤੇਰੇ ਪਿੱਛੇ ਲੱਗ ਬੈਠੇ ਸਭ ਕੁੜੀਏ, ਅਸੀਂ ਤਾਂ ਛੱਡ ਬੈਠੇ, ਹੁਣ ਤੂੰ ਸਮਝਾਵੇਂਗੀ। ਉਹ ਕੱਲੇ ਛੱਡ ਗਈ ਯਾਰਾਂ ਨੂੰ, ਕੱਲੀ ਰਹਿ ਜਾਵੇਂਗੀ। ਜਿੰਮ ਬਸ ਸ਼ੌਂਕ ਸੀ ਉਹ ਮਾੜਾ ਜਿਹਾ ਮੈਂ ਬਣਾ ਲਏ ਡੌਲੇ ਡੋਲੇ, ਉਸ ਤੋਂ ਬਾਅਦ ਫਿਰ ਹਵਾ ਨਿਕਲ ਗਿਆ। ਪਾਊਡਰ ਨਾ ਖਾਇਆ ਕਰੋ। ਨਸ਼ਾ ਪੱਤਾ ਤਾਂ ਮੈਂ ਕਰਦਾ ਨਹੀਂ। ਉਹ ਸਟੋਰੀ ਐ ਆ ਜੀ, ਜਿਹੜਾ ਬੰਦਾ ਬਾਜ ਛਪਾਉਣਾ ਚਾਹੁੰਦਾ ਆਪਦੇ ਬੈੱਡਰੂਮ ਦੇ ਪਿੱਛੇ ਬੈੱਡ ਤੇ, ਉਹ ਕਹਿੰਦਾ ਮੈਂ ਬਾਜ ਵਾਂਗੂ ਉੱਡਾਂ, ਤੇ ਮੈਂ ਕਹਿਣਾ ਮੈਂ ਸਮੁੰਦਰ ਦੀਆਂ ਛੱਲਾਂ ਹੀ ਦੇਖਣੀਆਂ। ਉਹ ਉੱਡ ਖੜਾ ਬਾਜ ਵਾਂਗੂ, ਖੰਭ ਝਾੜ ਤੇ ਘਰ ਦੀ ਨੇ। ਹੁਣ ਮੇਰੀ ਘਰ ਦੀ ਆਉਣ ਵਾਲੀ ਆ ਬਾਈ, ਤੇ ਆਪਾਂ ਉਹਨੂੰ ਮੌਜ ਮਸਤੀ ਕਰਾਉਣੀ ਆ, ਨਿਆਰੇ ਲਵੇ। ਮੈਂ ਤਾਂ ਨਾ ਜਿੰਨੇ ਵੀ ਘਰ ਦੀਆਂ ਵਾਲੇ ਆ ਨਾ, ਸਾਰੇ ਦੇ ਘਰ ਦੀਆਂ ਨਜ਼ਾਰਾ ਲੈਣ। ਮੈਨੂੰ ਪਤਾ ਆਟਾ ਗੁੰਨਣਾ ਬਹੁਤ ਔਖਾ, ਰੋਟੀਆਂ ਬਣਾਉਣੀਆਂ ਵੀ ਬਹੁਤ ਔਖੀਆਂ ਹੈ। ਤਾਂ ਇਹ ਔਖਾ ਹੋਣ ਤੋਂ ਬਾਅਦ ਰੋਟੀ ਰਾਟੀ ਦੇ ਵੇਲੇ ਇੱਕ ਮੈਂ ਮਾਂ ਤੇ ਲਿਖਿਆ ਸੀ ਬਾਬਿਓ, ਠੀਕ ਆ, ਉਹਦੀ ਯਾਦ ਤੁਰਦੀ ਆ ਰੱਬ ਦੇ ਕੋਲੋਂ, ਠੀਕ ਆ। ਉਹ ਰੱਬ ਦੇ ਕੋਲੋਂ ਤੁਰਦੀ ਆ, ਹਵਾ ਪਾਣੀ ਦੇ ਵਿੱਚ ਖੁਰਦੀ ਆ, ਉਹਨੂੰ ਕੁਝ ਨਾ ਦਿਸਦਾ ਮਾਏ ਨੀ, ਸਿੱਧੀ ਮੇਰੇ ਵੱਲ ਨੂੰ ਮੁੜਦੀ ਆ। ਹੁਣ ਨਿੱਤ ਹੀ ਦੇਖ ਰਵਾਉਂਦੀ ਆ, ਮਾਂ ਤੇਰੀ ਯਾਦ ਤਾਂ ਆਉਂਦੀ ਆ, ਮਾਂ ਤੇਰੀ ਯਾਦ ਤਾਂ ਆਉਂਦੀ ਆ, ਮਾਂ ਤੇਰੀ ਯਾਦ ਤਾਂ ਆਉਂਦੀ ਆ। ਫਿਰ ਹੰਝੂਆਂ ਦੇ ਵਿੱਚ ਖੁਰ ਜਾਵੇ, ਮੇਰੇ ਅੱਖਾਂ ਰਾਹੀਂ ਤੁਰ ਜਾਵੇ। ਰਾਤ ਨੂੰ ਨੀਂਦ ਤਾਂ ਆਉਂਦੀ ਆ, ਫਿਰ ਸੁਪਨੇ ਵਿੱਚ ਸਮਝਾਉਂਦੀ ਆ। ਮਾਂ ਤੇਰੀ ਯਾਦ ਤਾਂ ਆਉਂਦੀ ਆ, ਨਿੱਤ ਰੋਜ਼ ਹੀ ਦੇਖ ਸਤਾਉਂਦੀ ਆ, ਮਾਂ ਤੇਰੀ ਯਾਦ ਤਾਂ ਆਉਂਦੀ ਆ। ਸਹੀ ਆ ਬਾਈ।
ਵੈਸੇ ਗਾਣਾ ਤਾਂ ਕਈ ਵਾਰ ਬਹੁਤ ਜ਼ਿਆਦਾ ਔਖਾ ਹੁੰਦਾ ਨਾ।
ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ। ਬਸ ਮਾਂ ਦਾ ਖਿਆਲ ਰੱਖਿਆ ਕਰੋ ਬਾਬੇ, ਜਿਹਦੇ ਕੋਲੇ ਮਾਂ ਹੈ ਨਹੀਂ ਨਾ, ਉਹਦੇ ਕੋਲੇ ਕੁਝ ਵੀ ਨਹੀਂ। ਕਹਿੰਦਾ ਬੋਹੜ ਨਹੀਂ ਉੱਥੇ ਕੰਮ ਕਰਦਾ ਜਿੱਥੇ ਕਰਦੀ ਆ ਓਏ ਮਾਂ ਯਾਰਾ। ਬੋਹੜ ਤੋਂ ਯਾਰਾ ਸੁਣ ਲੈ ਓਏ, ਗੂੜ੍ਹੀ ਉਹਦੀ ਛਾਂ ਯਾਰਾ। ਕਹਿੰਦਾ ਉਹ ਤਾਂ ਇਕੱਲੀ ਛਾਂ ਦੇਵੇ, ਉਹ ਤਾਂ ਇਕੱਲੀ ਛਾਂ ਦੇਵੇ, ਇਹ ਜ਼ਿੰਦਗੀ ਦੇਖ ਤੂੰ ਦਿੰਦੀ ਐ। ਬਸ ਮਾਂ ਨੂੰ ਨਾ ਕਦੇ ਭੁੱਲਿਆ ਕਰੋ। ਸ਼ਾਇਦ ਮੇਰੀ ਮਾਂ ਨੇ ਹੀ ਯਾਰ ਉਹ ਲਿਖਣ ਲਾਇਆ ਮਾੜਾ ਮੋਟਾ ਉਹਦੀ ਯਾਦ 'ਚ, ਜਿਵੇਂ ਉਹ ਕਹਿੰਦੀ ਹੁੰਦੀ ਸੀ ਹਨਾ। ਤਾਂ ਬਾਬਿਓ, ਇੱਕ ਸੱਚੀ ਗੱਲ ਹੈ ਇਹ, ਮਾਂ ਨੂੰ ਹਮੇਸ਼ਾ ਪਿਆਰ ਕਰੋ। ਮਾਂ ਹੀ ਸਭ ਕੁਛ ਆ, ਅਸਲੀ ਸੱਚਾ ਰੱਬ ਹੀ ਮਾਂ, ਜਿਹਨੇ ਤੁਹਾਨੂੰ ਦੁਨੀਆ ਵਿਖਾਈ ਆ, ਪੇਟ ਦੇ ਵਿੱਚ ਰੱਖ ਕੇ ਤੁਹਾਡੀ ਪਾਲ ਪੋਸ਼ਣਾ ਕੀਤੀ ਆ। ਐਦੂੰ ਵੱਡਾ ਰੱਬ ਮੈਂ ਨਾ ਵੀ ਮੈਂ ਦੁਨੀਆ ਤੇ ਦੇਖਿਆ ਨਹੀਂ। ਤੇ ਜਿਹੜੇ ਰੱਬ ਨੇ ਮੈਨੂੰ ਰੋਟੀ ਦਿੱਤੀ ਆ, ਹੁਣ ਜੇ ਮੇਰੇ ਕੋਲੇ ਮੇਰਾ ਰੱਬ ਹੁੰਦਾ ਤਾਂ ਜ਼ਰੂਰ ਬਾਬੇ ਰੋਟੀ ਮੈਨੂੰ ਸੁਬਾਹ ਸ਼ਾਮ ਮਿਲਦੀ, ਤੇ ਰੋਟੀ ਤੋਂ ਬਹੁਤ ਔਖਾ।